ਕਹਿੰਦਾ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਲੈ ਵੀ ਸ਼ੀਸ਼ ਮਹਿਲ ਦਾ ਗੇੜਾ ਦੇਣ ਦੇ ਲਈ ਬੱਖੀ ਵੀ ਖੜੀ ਐ, ਤਾਂਗਾ ਵੀ ਖੜਿਆ ਵੀ ਰਾਜਿਆਂ ਦਾ। ਵੇਖੋ ਆਵੇ ਘੜੇ ਦੇ ਉੱਤੇ ਚਾਟੀ ਮਧਾਣੀਆਂ ਤੇ ਚਰਖੇ ਹੁਣ ਸਾਡੇ ਕੋਲੇ ਸ਼ੋਪੀਸ ਵਾਂਗੂ ਰਹਿ ਗਏ ਨੇ। ਓ ਬੱਲੇ ਬੱਲੇ ਬੱਲੇ। ਅੱਛਾ, ਚਾਬੀ ਭਰੀ ਜਾਂਦੀ ਇੱਥੋਂ। ਇਹ ਉੱਤੇ ਡਿਜ਼ਾਈਨ ਪੈ ਗਿਆ ਇਹਦੀ ਕੜੀ ਦੇ ਉੱਤੇ, ਹਨਾ। ਹੁਣ ਇਸ ਧਾਗੇ ਦੇ ਨਾਲ ਬਾਪੂ ਨੇ ਦੀਵਾ ਐ ਲਾ ਦੇਣਾ। ਇਹ ਹੱਲ ਹੈ। ਇਹ ਜਿਹੜੀ ਆ ਹੁਣ ਲੱਗੀ ਹੈ ਗਜੀਬੋ ਓਪਨ ਜੀ, ਇੱਥੇ ਸਾਰਾ ਖਾਣ ਪਾਣ ਜੀ, ਟੇਬਲ ਸਾਰਿਆਂ ਦੇ ਸਾਂਝੇ ਨੇ। ਤੇ ਪਰਲੇ ਪਾਸੇ ਦਿਖਾਨਾ ਜੀ, ਮੈਂ ਇਸ ਪਾਸੋਂ ਜਾਵਾਂ ਕਿ ਉਧਰੋਂ ਉਧਰੋਂ ਆਉਣਾ। ਜੇਕਰ ਆ ਬ੍ਰਿਜ ਹੀ ਓਪਨ ਕਰ ਦੇਣ ਨਾ, ਇੱਥੋਂ ਲੈ ਕੇ ਉਹ ਪਰਲੇ ਸਿਰੇ ਤੱਕ ਜਾਂਦਾ ਏ। ਉਧਰੋਂ ਵੀ ਬੰਦ ਕੀਤਾ ਤੇ ਇਸ ਪਾਸੇ ਵੀ ਬੰਦ ਕੀਤਾ ਬਈ। ਜੇਕਰ ਇਹਨੂੰ ਹੀ ਓਪਨ ਕਰ ਦੇਣ ਨਾ, ਤੇ ਮੈਂ ਕਹਿੰਦਾ ਸ਼ਾਮ ਨੂੰ ਫਿਰ ਇੱਥੇ ਰੌਣਕਾਂ ਲੱਗ ਜਾਣ। ਟੂਰਿਸਟ ਅਗਰ ਡੈਸਟੀਨੇਸ਼ਨ ਬਣਾਉਣਾ ਵੀ ਹੋਵੇ ਨਾ। ਅੱਛਾ, ਅਲਸੀ ਦਾ ਤੇਲ। ਇਹ ਮਤਲਬ ਇੱਕ ਗੱਲ ਮੇਰੇ ਧਿਆਨ ਦੇ ਆ ਜੇ, ਇਹ ਬਿਲਕੁਲ ਓਰੀਜਨਲ ਤੇਲ ਹੈ ਵੀ ਅਲਸੀ ਦਾ।
ਹਾਂ।
ਇਹ ਪਟਿਆਲੇ ਦਾ ਸ਼ੀਸ਼ ਮਹਿਲ ਮੇਲਾ, ਰੌਣਕਾਂ ਬੜੀਆਂ ਲੱਗੀਆਂ ਨੇ। ਵੇਖੋ ਭਾਈ, ਇੱਕ ਇੱਕ ਕਰਕੇ ਤੁਹਾਨੂੰ ਸਾਰਾ ਕੁਝ ਮੈਂ ਇੱਥੇ ਵਿਖਾ ਦੇਣਾ, ਕਿਉਂਕਿ ਇਕੱਲਾ ਆਪਣੇ ਪੰਜਾਬ ਦਾ ਮੇਲਾ ਨਹੀਂ ਕਹਿ ਸਕਦੇ, ਇੱਥੋਂ ਬਾਹਰੋਂ ਲੋਕ ਬੜੇ ਆਏ ਨੇ, ਦਿੱਲੀ, ਬੰਬੇ, ਕਲਕੱਤੇ ਤੋਂ, ਪਕਵਾਨ ਤੇ ਪਹਿਰਾਵੇ। ਤੇ ਬਾਕੀ ਜਿਹੜੀਆਂ ਸਟੇਟਾਂ ਨੇ ਆਪਣੀਆਂ, ਕੋਈ ਰਾਜਸਥਾਨ, ਗੁਜਰਾਤ, ਉੱਥੋਂ ਦੇ ਵੀ ਪਹਿਰਾਵੇ, ਲੋਕ ਨਾਚ ਤੇ ਸਾਰਾ ਇੱਥੇ ਲੱਗਦਾ। ਸਾਲ ਬਾਅਦ ਲੱਗਦਾ ਮੇਲਾ ਇਹ। ਤੇ ਆਜੋ ਅੱਗੇ ਵਿਖਾਣਾ ਤੁਹਾਨੂੰ ਹੁਣ ਮੈਂ। ਲਓ ਜੀ, ਆਪਾਂ ਆ ਗਏ ਆ ਪਟਿਆਲੇ ਦੇ ਸਾਰਸ ਮੇਲੇ ਤੇ। ਰੌਣਕਾਂ ਵਿਖਾਉਂਦੇ ਆ ਤੁਹਾਨੂੰ ਮੇਲੇ ਦੀਆਂ। ਸ਼ਹਿਰ ਦਾ ਬੜਾ ਆਰਗੇਨਾਈਜ਼ਡ ਮੇਲਾ ਹਰ ਸਾਲ ਲੱਗਦਾ। ਸਭ ਤੋਂ ਪਹਿਲਾਂ ਆਪਾਂ ਲੈਂਦੇ ਆ ਟਿਕਟ। ਮੈਂ ਆ ਗਿਆ ਥੋੜਾ ਜਿਹਾ ਡੇਢ ਦੋ ਵਜੇ ਹੀ, ਨਹੀਂ ਤੇ ਸ਼ਾਮ ਨੂੰ ਇੱਥੇ ਲਾਈਨਾਂ ਬੜੀਆਂ ਲੰਬੀਆਂ ਲੱਗ ਜਾਂਦੀਆਂ ਨੇ। ਇੱਥੋਂ ਆਪਾਂ ਲੈ ਲਈ ਟਿਕਟ ਤੇ ਹੁਣ ਇੱਥੋਂ ਐਂਟਰ ਹੋ ਕੇ ਤੇ ਆਪਾਂ ਚੱਲਦੇ ਆਂ ਜੀ ਅੱਗੇ, ਤੇ ਅੱਗੇ ਦਾ ਨਜ਼ਾਰਾ ਤੁਹਾਨੂੰ ਵਿਖਾ ਦੇਣਾ। ਇਹ ਵੇਖੋ, ਪਟਿਆਲੇ ਦਾ ਸ਼ੀਸ਼ ਮਹਿਲ ਹੈ। ਇਹ ਆਮ ਦਿਨਾਂ ਦੇ ਵਿੱਚ ਵੀ ਬੰਦ ਹੀ ਰਹਿੰਦਾ ਹੈ। ਬਸ ਵੱਧ ਤੋਂ ਵੱਧ ਤੁਸੀਂ ਆਹ ਵਾਲਾ ਗਰਾਊਂਡ ਵੇਖ ਸਕਦੇ ਹੋ। ਇੱਥੇ ਤੁਹਾਨੂੰ ਮੈਂ ਇੱਕ ਵਾਰੀ ਪੰਛੀ ਝਾਤ ਜੀ ਮਰਵਾ ਦਿਆਂ। ਵੇਖੋ, ਝੂਲੇ ਹੀ ਝੂਲੇ ਲੱਗੇ ਨੇ ਤੇ ਸਾਰੇ ਫਨ ਸ਼ਨ ਕਰ ਰਹੇ ਨੇ ਭਾਈ, ਤੇ ਚੀਕ ਚੰਘਿਆੜਾ ਪੂਰਾ ਪੈ ਰਿਹਾ, ਤੁਹਾਨੂੰ ਮਾੜੀ ਮੋਟੀ ਆਵਾਜ਼ ਆਉਂਦੀ ਹੋਣੀ ਏ। ਇੱਧਰ ਇਹਦੀ ਤਿਆਰੀ ਏ ਉੱਡਣ ਖਟੋਲੇ ਦੀ। ਇੱਥੇ ਬੜੇ ਬੜੇ ਵੱਡੇ ਸਿੰਗਰ ਕਲਾਕਾਰ ਲੱਗਦੇ ਨੇ। ਇਸ ਤੋਂ ਇਲਾਵਾ ਇੱਥੇ ਨਾ ਭਾਰਤ ਦੇ ਬਾਕੀ ਜਿਹੜੇ ਸਟੇਟ ਨੇ, ਸੂਬੇ ਨੇ, ਉਹਨਾਂ ਦੀਆਂ ਜਿਹੜੇ ਲੋਕ ਨਾਚ ਨੇ, ਪਹਿਰਾਵੇ ਨੇ, ਉਹ ਸਾਰੇ ਉਹ ਸਟੇਜ ਤੇ ਕੰਪਲੀਟ ਹੁੰਦੇ ਜੀ।
ਹਾਂਜੀ ਪ੍ਰੋਫੈਸਰ ਸਾਹਿਬ, ਹਾਂ, ਕੀ ਹਾਲ ਹੈ? ਠੀਕ ਹੈ, ਸ਼ੁਕਰੀਆ, ਮਿਹਰਬਾਨੀ। ਕੋਈ ਗੱਲ ਨਹੀਂ ਵੀਰ, ਖਿਚਾ ਲੈਨੇ, ਆ ਜਾ। ਇਹ ਮੁੰਡਾ ਸਤਿਗੁਰ ਸਿੰਘ, ਇਹਨੇ ਮੈਨੂੰ ਪਛਾਣ ਲਿਆ ਹੈ। ਇਹ ਇੱਥੇ ਡਿਊਟੀ ਕਰ ਰਿਹਾ ਸਾਰਸ ਮੇਲੇ ਤੇ ਅਫੀਸ਼ੀਅਲ। ਲੈ ਵੀ ਇਹ ਵੀ ਚੱਲ ਗਿਆ ਉੱਡਣ ਖਟੋਲਾ। ਵੇਖੋ, ਮੇਰੇ ਸਿਰ ਦੇ ਉੱਤੋਂ ਦੀ ਆ ਰਹੀਆਂ ਨੇ ਡਾਰਾਂ ਵੱਜ ਵੱਜ ਕੇ ਭਾਈ। ਵਧੀਆ ਰੌਣਕ ਮੇਲਾ। ਤੇ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਉਹ ਸਟੇਜ ਤੇ ਨਾ ਬਾਕੀ ਦੇ ਜਿਹੜੇ ਪਹਿਰਾਵੇ ਨੇ, ਬਾਕੀ ਸਟੇਟਾਂ ਦੇ ਲੋਕ ਨਾਚ ਪਹਿਰਾਵੇ, ਸਾਰਾ ਕੁਝ ਵਿਖਾਇਆ ਜਾਂਦਾ। ਤੇ ਬੜਾ ਨਾ ਅ, ਸ਼ਹਿਰ ਦੇ ਸਾਰੇ ਲੋਕ ਹੀ ਆਉਂਦੇ ਨੇ, ਪਿੰਡਾਂ ਤੋਂ ਵੀ ਆਉਂਦੇ ਨੇ, ਬੜਾ ਆਰਗੇਨਾਈਜ਼ ਜਿਹਾ ਮੇਲਾ ਇਹ। ਤੇ ਇਧਰ ਸ਼ੀਸ਼ ਮਹਿਲ ਦੀਆਂ ਬਾਕੀ ਜਿਹੜੀਆਂ ਇਮਾਰਤਾਂ ਨੇ, ਤੁਹਾਨੂੰ ਬੰਦ ਹੀ ਮਿਲਣਗੀਆਂ। ਇਹਨਾਂ ਦੇ ਅੰਦਰ ਪਤਾ ਨਹੀਂ ਕੀ ਕੰਮ ਕਰੀ ਜਾਂਦੇ ਨੇ। ਕਈ ਵਾਰੀ ਵੈਸੇ ਦਿਨਾਂ ਚ ਆ ਜਾਈਏ ਨਾ, ਖੁੱਲੇ ਦਿਨਾਂ 'ਚ, ਤੇ ਅੰਦਰ ਜਾਣ ਦਾ ਮੌਕਾ ਨਹੀਂ ਮਿਲਦਾ। ਬਸ ਆਹ ਇੱਕ ਖੂਹ ਜਿਹਾ ਹੈਗਾ, ਇਹ ਉਦੋਂ ਪਤਾ ਨਹੀਂ ਤਲਾਅ ਹੁੰਦਾ ਸੀ, ਕੀ ਹੁੰਦਾ ਸੀ, ਹੁਣ ਇੱਥੇ ਮੇਲਾ ਲੱਗਦਾ। ਤੇ ਅੱਗੇ ਜਾ ਕੇ ਤੁਹਾਨੂੰ ਮੈਂ ਵਿਖਾਨਾ, ਬਾਹਰਲੇ ਸਟੇਟਾਂ ਤੋਂ ਪਕਵਾਨ ਵੀ ਬੜੇ ਬੜੇ ਆਏ ਜੇ। ਬੰਬੇ ਦੇ ਵੀ ਬੰਦੇ ਇੱਥੇ ਆਏ ਨੇ ਆਪਣੇ ਪਕਵਾਨ ਲੈ ਕੇ। ਇੱਥੇ ਪੈਂਦਾ ਪਿਆ ਰੌਲਾ ਬੜਾ, ਤੇ ਹੁਣ ਮੈਂ ਉਧਰ ਨੂੰ ਤੁਰ ਪੈਂਦੇ ਆ। ਇੱਥੇ ਖੜੀ ਹੈ ਜੀ ਇੱਕ Punjab tourism ਵਾਲੀ ਬੱਸ, Land of Five Rivers experience ਹੈ ਪੂਰਾ। ਬੱਸ ਦੇ ਉੱਤੇ ਹੀ ਝਾਕਾ ਵਿਖਾ ਦਿੱਤਾ ਹੈ ਪੰਜਾਬ ਦਾ। ਬੱਸ ਦੇ ਅੰਦਰ ਵੇਖਦੇ ਹਾਂ ਕੀ ਚੀਜ਼ ਹੈ ਅੰਦਰ। ਸਾਰੇ ਜਿੰਨੇ ਵੀ ਆਪਣੇ ਇਤਿਹਾਸਿਕ ਥਾਂ ਨੇ ਪੰਜਾਬ ਦੇ ਸਾਰੇ ਕਹਿ ਲਈਏ, ਉਹ ਸਾਰੇ ਇੱਥੇ ਵਿਖਾਏ ਗਏ ਨੇ। ਤੇ ਐਂਟਰੀ ਭਾਵੇਂ ਆਪਾਂ ਇੱਥੋਂ ਕਰ ਲਈਏ, ਭਾਵੇਂ ਉਧਰੋਂ ਕਰ ਲਈਏ, ਠੀਕ ਹੈ। ਆਹ ਤੇ ਜਿਹੜੇ ਮੇਲੇ ਮੱਸਿਆ ਪੁੰਨਿਆ ਲੱਗਦੀ ਏ, ਉਹੀ ਸਟਾਲਾਂ ਨੇ, ਵੰਗਾਂ, ਚੂੜੀਆਂ ਤੇ ਕਿੱਲ ਕੋਕੇ। ਇੱਥੋਂ ਐਂਟਰੀ ਹੋ ਜਾਏਗੀ? ਨਹੀਂ, ਆਪਾਂ ਐਂਟਰੀ ਉਹਦੇ ਤੋਂ ਕਰਨੇ ਆ, ਚਬੂਤਰੇ ਜੇ ਤੋਂ। ਉੱਥੋਂ ਐਂਟਰੀ ਕਰਕੇ ਅੰਦਰ ਹੋ ਜਾਂਗੇ, ਚਾਹੇ ਥੱਲਿਓਂ ਕਰ ਲੈ, ਗੱਲ ਤੇ ਇੱਕੋ ਹੀ ਏ। ਇੱਥੋਂ ਹੋ ਜਾਣੇ ਐ ਨੂੰ ਆਪਾਂ। ਆਵੇ ਲੈ, ਗਿੱਧਾ ਪੈਂਦਾ ਜੇ ਪਿਆ। ਮੈਂ ਬਾਕੀ ਸਟੇਟਾਂ ਦੀ ਗੱਲ ਕਰਨਾ ਤੇ ਆਪਣੀ ਸਟੇਟ ਤੇ ਗਿੱਧਾ ਪੈਣ ਡਿਆ। ਵੇਖ ਲੈਨੇ ਆ ਘੜੀ। ਆਹ ਚਬੂਤਰੇ ਦੀ ਗੱਲ ਕਰਦਾ ਹਾਂ ਮੈਂ, ਇੱਕ ਨਹੀਂ ਬਣਿਆ, ਦੋ ਬਣੇ ਨੇ ਉੱਥੇ। ਤੇ ਇਸ ਪਾਸਿਓਂ ਵੇਖ ਲਓ ਭਾਈ ਦਰੀਆਂ ਗਲੀਚੇ। ਇੱਕ ਤੇ ਆਵਾਜ਼ ਬੜੀ ਆਉਂਦੀ ਪਈ ਇਧਰੋਂ ਗਿੱਧੇ ਦੀ, ਮੈਨੂੰ ਪਰਲੇ ਪਾਸੇ ਜਾਣਾ ਪੈਣਾ। ਇੱਧਰ ਆਪਾਂ ਬਾਅਦ ਚ ਆਵਾਂਗੇ, ਆਹ ਵਾਲੀਆਂ ਦੁਕਾਨਾਂ ਤੁਹਾਨੂੰ ਬਾਅਦ ਚ ਵਿਖਾਣੇ ਆ। ਫਿਲਹਾਲ ਚਲੋ ਆ ਚਟਾਈਆਂ ਹੁਣ ਆਏ ਆ ਤੇ ਵੇਖ ਹੀ ਲਓ ਹਨਾ। ਵੇਖਾਂਗੇ ਜਾਂਦੇ, ਲੈ ਜਾਂਗੇ ਇੱਕ। ਚੱਲ ਲੈ, ਉਹ ਤੇ ਰਾਤ ਵਾਲਾ ਕੰਮ ਬਣਿਆ ਜੇ ਕਿ ਉਹ ਵੇਖਾਂ ਰਾਤ ਵਾਲਾ ਭਾਈ ਹੈਂ, ਰਾਜੇ ਦਾ ਰਥ ਜਾਂਦਾ ਪਿਆ ਭਾਈ ਸ਼ੀਸ਼ ਮਹਿਲ ਚੋਂ। ਵਾਹ ਜੀ ਵਾਹ। ਐਸ ਹੱਟ ਦੇ ਵਿੱਚ ਬਾਪੂ ਜੀ ਬਣਾ ਰਹੇ ਨੇ, ਵੇਖੋ ਦੀਵੇ। ਚੱਲਦੀ ਪਈ ਏ ਭਾਈ ਚੱਕੀ। ਬਾਪੂ ਜੀ, ਮੋਟਰ ਲੱਗੀ ਏ ਥੱਲੇ?
ਬੈਰਿੰਗ ਲੱਗਾ ਹੈ। ਅੱਛਾ, ਘੁਮਾਉਂਦੇ ਤੁਸੀਂ ਇਹਦੇ ਨਾਲ ਹੀ ਹੋ? ਅੱਛਾ, ਹੱਥ ਨਾਲ ਹੀ ਘੁਮਾਉਂਦੇ ਹੋ। ਤੇ ਆ ਵੇਖੋ ਭਾਈ ਦੀਵਾ ਬਣਦਾ। ਇਹ ਆ ਸਾਡੀ ਵਿਰਾਸਤ, ਸਾਡਾ ਪੁਰਾਣਾ ਸੱਭਿਆਚਾਰ, ਬੜਾ ਵਧੀਆ ਲੱਗਦਾ। ਇਹ ਉੱਤੇ ਡਿਜ਼ਾਈਨ ਪੈ ਗਿਆ ਇਹਦੀ ਕੜੀ ਦੇ ਉੱਤੇ, ਹਨਾ। ਹੁਣ ਇਸ ਧਾਗੇ ਦੇ ਨਾਲ ਬਾਪੂ ਨੇ ਦੀਵਾ ਐ ਲਾ ਦੇਣਾ। ਇਹ ਹੱਲ ਹੈ, ਆਹ ਬਣ ਗਿਆ ਜੀ ਦੀਵਾ। ਵਾਹ ਜੀ ਵਾਹ। ਬਾਪੀ, ਕਿਹੜਾ ਪਿੰਡ ਹੈ ਤੁਹਾਡਾ? ਸਿਉਣਾ। ਦੇਖਿਓ ਬੱਚੇ, ਲੈ ਇੱਕ ਚੀਜ਼ ਤੇ ਹੋ ਗਈ ਆ ਇਹ। ਹੁਣ ਦੱਸੋ, ਮੈਂ ਨਾ ਵੀ ਬਾਹਰੋਂ ਬਾਹਰ ਚੱਲੀਏ, ਬਾਹਰੋਂ ਬਾਹਰ ਜਾ ਕੇ ਤੇ ਫਿਰ ਹੇਠਾਂ ਦੀ ਆ ਜਾਂਗੇ, ਨਾਲੇ ਉਧਰੋਂ ਗਿੱਧਾ ਥੋੜਾ ਜਿਹਾ ਬੋਲੀਆਂ ਪੈ ਜਾਣਗੀਆਂ ਬੀਬੀਆਂ ਦੀਆਂ, ਫਿਰ ਆ ਜਾਂਗੇ। ਸ਼ੀਸ਼ ਮਹਿਲ ਕਹਿੰਦੇ ਨੇ ਭਾਈ ਇਹਨੂੰ, ਸ਼ੀਸ਼ਿਆਂ ਦਾ ਮਹਿਲ, ਮੋਤੀ ਮਹਿਲ ਹੈ, ਕਿਲਾ ਮੁਬਾਰਕ ਹੈ ਕੈਪਟਨ ਰਾਜਾ ਅਮਰਿੰਦਰ ਸਿੰਘ ਉਹਨਾਂ ਦੇ ਸਾਰੇ ਪੁਰਖਿਆਂ ਦਾ। ਇਹ ਭਾਈ ਉਹਨਾਂ ਦੀ ਜਗੀਰ ਹੁੰਦੀ ਸੀ ਤੇ ਹੁਣ ਨੈਸ਼ਨਲ ਹੈਰੀਟੇਜ ਜਿਵੇਂ ਬਣ ਗਏ ਨੇ। ਕਰਤਾਰ ਭਾਈ ਸਾਹਿਬ ਦਾ ਟਰੈਕਟਰ ਹੈ। ਆਹ ਵੇਖੋ, ਇੱਥੇ ਨਿੱਕਾ ਜਿਹਾ ਮੈਨੂੰ ਲੱਗਦਾ ਇੱਕ ਪਿੰਡ ਹੈ, ਵੇਖਦੇ ਹਾਂ ਕੀ ਚੀਜ਼ ਹੈ। ਵਾਹ, ਇੱਧਰ ਵੇਖੋ, ਆਹ ਥੋੜ੍ਹੀ ਜਿਹੀ ਜਗ੍ਹਾ ਦੇ ਉੱਤੇ ਨਾ ਫੁਲਕਾਰੀਆਂ ਤੇ ਦਰੀਆਂ ਖੇਸ ਸਾਰੇ ਪਾਏ ਹੋਏ ਨੇ ਤੇ ਝਾਤ ਹੈਗੀ ਇੱਕ ਪਿੰਡ ਦੀ। ਸਾਰਾ ਕੁਝ ਹੀ ਮਿਲ ਜਾਣਾ ਤੇ ਸਾਡੇ ਘਰ ਵੀ ਹੈ ਵੈਸੇ ਸਾਰਾ ਕੁਝ, ਪਰ ਜਿਨ੍ਹਾਂ ਨੂੰ ਨਹੀਂ ਪਤਾ, ਦੌਰੀ ਡੰਡੇ ਤੋਂ ਲੈ ਕੇ ਆ ਚੱਕੀ ਤੇ ਆ ਦੋਣੇ ਤੇ ਆ ਸੇਵੀਆਂ ਵੱਟਣੀਆਂ, ਆਹ ਘੜੇ ਦੇ ਉੱਤੇ ਚਾਟੀ ਮਧਾਣੀਆਂ ਤੇ ਚਰਖੇ ਹੁਣ ਸਾਡੇ ਕੋਲੇ ਸ਼ੋਅ ਪੀਸ ਵਾਂਗੂ ਰਹਿ ਗਏ ਨੇ, ਪਰ ਮੈਂ ਕਹਿਣਾ ਘਰਾਂ 'ਚ ਹੁੰਦੇ ਸੀ ਪਹਿਲਾਂ ਸਾਰੇ, ਹਨਾ, ਬੀਬੀਆਂ ਭੈਣਾਂ ਕੱਢਦੀਆਂ ਸੀ। ਆਹ ਵੇਖੋ ਚਾਦਰਾਂ, ਫੁਲਕਾਰੀਆਂ ਸਾਰੀਆਂ, ਇਹ ਤੋਂ ਜ਼ਿਆਦੀਆਂ ਤੇ ਮੇਰੀ ਮੰਮੀ ਨੇ ਕੱਢੀਆਂ ਨੇ ਇਕੱਲੀ ਨੇ। ਆਹ ਸਾਰਿਆ ਕੁਛ ਅੱਗੋਂ ਉਤਰਨ ਦੀ ਜਗ੍ਹਾ ਹੈ ਨਹੀਂ। ਹੁਣ ਆਪਾਂ ਇੱਥੋਂ ਥੱਲੇ ਹੋ ਜਾਂਦੇ ਹਾਂ। ਇਹ ਤਾਂ ਚਲੋ ਨਾਰਮਲ ਤੁਸੀਂ ਵੇਖ ਲਓ, ਕੁੜਤਿਆਂ ਤੋਂ ਲੈ ਕੇ ਤੇ ਕੱਢੇ ਹੋਏ ਸੂਟ ਤੇ ਬਾਕੀ ਦੇ ਜਿੰਨੇ ਵੀ ਹੈ ਨਾ, ਅਚਕਣਾ ਉਚਕਣਾ ਕੀ ਹੁੰਦੀਆਂ ਨੇ ਸਾਰੀਆਂ ਪਈ, ਲੇਡੀਜ਼ ਦਾ ਜ਼ਿਆਦਾ ਕੰਮ ਹੈ। ਆਹ ਬੈਗ ਨੇ ਸਾਰੇ, ਠੀਕ ਹੈ, ਇਹ ਆਮ ਕਰਕੇ ਆਪਾਂ ਨੂੰ ਮਿਲ ਹੀ ਜਾਂਦੇ ਨੇ। ਤੇ ਇੱਧਰ ਵੇਖੋ ਕੱਢੇ ਹੋਏ ਸੂਟ ਨੇ ਸਾਰੇ। ਤੇ ਪਟਿਆਲੇ ਚ ਆਏ ਆ ਤੇ ਜੁੱਤੀਆਂ ਨਾ ਮਿਲਣੇ ਕਿਵੇਂ ਹੋ ਸਕਦਾ? ਇਹ ਸਾਰਾ ਜੁੱਤੀਆਂ ਵਾਲਾ ਇੱਧਰ ਆ ਗਿਆ, ਠੀਕ। ਇਸ ਪਾਸੇ ਇੱਕ ਸੌ ਤੀਹ ਨੰਬਰ ਸਟਾਲ, ਇਹ ਵੀ ਬੈਗ ਬੂਗ ਨੇ, ਇਹ ਵੀ ਸਾਰੇ ਸਟਾਲ ਨੇ। ਸਕੂਲ ਤੋਂ ਵੀ ਬੱਚੇ ਆਏ ਨੇ। ਬੱਚੇ, ਕਿਹੜਾ ਸਕੂਲ ਹੈ? ਹੈ ਕਿਹੜਾ? ਸਰਕਾਰੀ ਆਨੰਦ ਨਗਰ ਪਟਿਆਲੇ ਦੇ ਬੱਚੇ ਆਏ ਨੇ, ਸ਼ਾਬਾਸ਼। ਆਹ ਤੇ ਆਪਾਂ ਉਧਰ ਵੇਖ ਆਏ ਸਾਂ ਦਰੀਆਂ ਦੁਰੀਆਂ ਜੀਆਂ, ਤੇ ਇੱਧਰ ਫਿਰ ਉਹੀ ਟੂਮ ਟੱਲਾ ਆ ਗਿਆ ਆਪਣਾ ਸਾਰਾ। ਗਲ ਤੇ ਰੱਖ ਕੇ ਦੂਰਾ ਕਰੇਗਾ ਮੇਰਾ ਵੀਰ ਹੈ। ਓਏ ਹੋਏ ਹੋਏ, ਬੱਲੇ ਸ਼ੇਰਾ, ਇੱਕ ਵਾਰੀ ਤਾੜੀ ਮਾਰੋ।
ਵਾਹ ਜੀ ਵਾਹ, ਵਾਹ ਵਾਹ ਜੀ। ਆਹ ਤੇ ਪਤਾ ਹੀ ਤੁਹਾਨੂੰ, ਬਾਜੀਗਰ ਬਾਜੀ ਪਾਉਂਦੇ ਐਸ ਫੱਟੇ ਤੇ ਰੱਖ ਕੇ ਪੈਰ ਤੇ ਮੰਜੀ ਦੇ ਉੱਤੋਂ ਦੀ ਉੱਥੇ ਛਾਲ ਮਾਰਨੀ ਹੈ। ਓ ਬੱਲੇ ਬੱਲੇ ਬੱਲੇ, ਸ਼ਾਬਾਸ਼। ਚਲੋ ਉਸ ਤੋਂ ਬਾਅਦ ਵੇਖੋ ਜੀ ਤਰ੍ਹਾਂ ਤਰ੍ਹਾਂ ਦੇ ਮਸਾਲੇ, ਕਸ਼ਮੀਰੀ ਮਿਕਸਚਰ, ਮਾਊਥ ਫਰੈਸ਼ਨਰ ਹੈ ਜੀ ਇਹ ਕਸ਼ਮੀਰ ਦਾ ਹੈ, ਹਰਾ ਮੀਠਾ ਸੌਂਫ।
बढ़िया है, सौंफ, इलायची, मिर्ची, सब मिक्स होता है इसमें।
ਵਾਹ ਜੀ ਵਾਹ। ਇਹ ਸਾਰਾ ਕਿੱਥੋਂ ਆਏ ਵੀਰ?
पान के पत्ते भी हैं। हैं, बिहार से आए हैं।
ਬਿਹਾਰ ਸੇ?
हाँ जी।
ਬਿਹਾਰ ਤੋਂ ਆਏ ਨੇ ਮੇਰੇ ਵੀਰ, ਇਹ ਤਰ੍ਹਾਂ ਤਰ੍ਹਾਂ ਦੇ ਮਸਾਲੇ ਲੈ ਕੇ ਵੇਖੋ। ਚਲੋ ਇੱਧਰ ਤੇ ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾਤਰ ਸਮਾਨ ਤੁਹਾਨੂੰ ਇੱਦਾਂ ਮਿਲੇਗਾ। ਇਹ ਮੈਨੂੰ ਵੇਖ ਕੇ ਚਲੋ ਗੇੜਾ ਜਿਹਾ ਤੇ ਲਾਉਣਾ ਪੈਂਦਾ, ਕਈ ਵਾਰੀ ਕੋਈ ਸਪੈਸ਼ਲ ਦੁਕਾਨ ਰਹਿ ਜਾਂਦੀ ਹੈ। ਲੋ ਘੁੰਮਦੇ ਘੁਮਾਉਂਦੇ ਹੁਣ ਆਪਾਂ ਆ ਗਏ ਹਾਂ ਆ ਮਹਿੰਗੇ ਫਰਨੀਚਰ ਤੇ। ਦਰਵਾਜ਼ਾ, ਦਰਵਾਜ਼ੇ ਦੇ ਡਿਜ਼ਾਈਨ ਵੇਖੋ। ਬਾਕੀ ਆ ਵੇਖੋ ਲੱਕੜ ਦਾ ਕਾਰੋਬਾਰ, ਠੀਕ, ਲੱਕੜ ਦਾ ਵੀ ਹੈ ਤੇ ਨਾਲ ਲੋਹੇ ਦਾ ਵੀ ਹੈ। ਇਹ ਤੇ ਤੁਹਾਨੂੰ ਪਤਾ ਹੀ ਹੈ ਵੀ ਹੁਣ ਪੂਰਾ ਯਾਨੀ ਕਿ ਨਾ ਮਹਿੰਗਾ ਹੋਏਗਾ ਸਮਾਨ। ਵੈਸੇ ਰੇਟ ਰੂਟ ਕਈ ਵਾਰੀ ਚਿੱਟ ਲੱਗੀ ਹੁੰਦੀ ਹੈ। ਝੂਲੇ ਵੀ ਹਨ ਤੇ ਦੂਜੀਆਂ ਆਰਾਮ ਵਾਲੀਆਂ ਕੁਰਸੀਆਂ ਵੀ ਹਨ। ਆਹ ਤੇ ਜ਼ਰੂਰ ਚਾਹੀਦੀ ਇੱਕ, ਹਨਾ। ਤੇ ਪੂਰਾ ਯਾਨੀ ਕਿ ਐਂਟੀਕ ਕੰਮ ਆ ਸਾਰਾ ਇਹ ਲੱਕੜ ਦਾ। ਕੱਲੀਆਂ ਕੁਰਸੀਆਂ ਮੇਜ਼ ਨਹੀਂ ਹੈਗੇ। ਆਹ ਵੇਖ, ਆਹ ਵੀ ਚੀਜ਼ ਹੈ। ਆਹ ਚਕਲੇ ਵੇਲਣੇ ਵੀ ਹਨ, ਹੈਂ, ਪੂਰਾ ਵਧੀਆ ਰਿਫਾਈਨ ਕੁਆਲਿਟੀ ਦੇ। ਆਮ ਮੇਲਿਆਂ ਤਿਉਹਾਰਾਂ 'ਚ ਵੀ ਆਪਾਂ ਨੂੰ ਮਿਲ ਜਾਂਦੇ ਨੇ ਵੈਸੇ। ਵਾਹ, ਚੋਖਾ ਕੰਮ ਕੀਤਾ ਨੇ ਕਿ ਇਹਨਾਂ ਦਾ ਮਾੜਾ ਜਿਹਾ ਸੰਗੀਤ ਸੁਣ ਲਿਆ ਜੇ ਤੁਸੀਂ, ਬੀਣਾਂ ਵੱਜਣ ਡਈਆਂ ਜੇ ਕਿ। ਇਹ ਜਿਹੜੀ ਆ ਹੁਣ ਲੱਗੀ ਹੈ ਗਜੀਬੋ ਓਪਨ ਜੀ, ਇੱਥੇ ਸਾਰਾ ਖਾਣ ਪਾਣ ਜੀ। ਟੇਬਲ ਸਾਰਿਆਂ ਦੇ ਸਾਂਝੇ ਨੇ ਤੇ ਪਰਲੇ ਪਾਸੇ ਦੁਕਾਨਾਂ ਜੀ। ਮੈਂ ਇਸ ਪਾਸੋਂ ਜਾਵਾਂ ਕਿ ਉਧਰੋਂ ਉਧਰੋਂ ਆਉਣਾ। ਇਹ ਤੇ ਹੋ ਗਿਆ ਦਿੱਲੀ ਚਾਟ ਕਾਰਨਰ। ਤੁਸੀਂ ਵੇਖੇ ਹੋਣੇ ਨੇ ਗੋਲ ਗੱਪੇ ਚੱਲ ਰਹੇ ਨੇ ਭਾਈ ਭਰਪੂਰ ਮਾਤਰਾ 'ਚ। ਤੇ ਇੱਧਰ ਆ ਗਿਆ ਆਪਣਾ ਮੂੰਗ ਕੀ ਦਾਲ ਕੇ, ਦਿੱਲੀ ਕੇ ਮਸ਼ਹੂਰ ਮੂੰਗ ਕੀ ਦਾਲ ਕੇ ਰਾਮ ਲੱਡੂ, ਰਾਮ ਲੱਡੂ, ਪਨੀਰ ਚਿੱਲਾ। ਆਹ ਵੇਖੋ, ਆਹ ਚੱਲਦਾ ਪਿਆ ਪਨੀਰ ਚਿੱਲਾ, ਜਿਵੇਂ ਡੋਸਾ ਟਾਈਪ ਨਹੀਂ ਹੁੰਦਾ। ਆਹ ਤੇ ਚਲੋ ਟਿੱਕੀ ਹੋ ਗਈ ਮੈਨੂੰ ਲੱਗਦਾ ਨਾਰਮਲ, ਤੇ ਆਹ ਪਨੀਰ ਚਿੱਲਾ ਜੇ ਭਾਈ, ਵਿੱਚ ਪਨੀਰ ਤੇ ਆਲੇ ਦੁਆਲੇ ਉਹ ਡੋਸੇ ਵਾਲੀ ਰੋਟੀ। ਉਸ ਤੋਂ ਬਾਅਦ ਤੁਸੀਂ ਆ ਰੋਲਿੰਗ ਆਈਸਕ੍ਰੀਮ ਵੇਖ ਲਈ ਹੋਣੀ ਹੈ। ਇਹ ਵਾਹਵਾ ਕੰਮ ਚੱਲਣ ਲੱਗ ਗਿਆ ਹੁਣ। ਇਹਦੇ ਵਿੱਚ ਬਰਫ਼ ਪਈ ਹੁੰਦੀ ਹੈ ਤੇ ਘੁਮਾਈ ਜਾਂਦੇ ਨੇ। ਤੇ ਆਹ ਵੇਖੋ, ਫਰੂਟ ਸਾਰੇ ਉੱਤੇ ਮਲ ਕੇ ਨਾ ਤੇ ਫਿਰ ਕੌਲੀ ਤਿਆਰ ਕਰੇਗਾ ਮੇਰਾ ਵੀਰ। ਲਾਈ ਵਾਲਾ ਆ ਵੇ ਐ ਮੇਰੇ ਵੀਰ ਨੇ ਨਾ ਕੌਲੀ ਭਰ ਦੇਣੀ ਕਰਨੀ ਜਿਸ ਤਰ੍ਹਾਂ, ਠੀਕ ਇਸ ਤਰ੍ਹਾਂ ਤਿਆਰ ਹੋ ਜਾਂਦੀ ਹੈ ਕੌਲੀ। ਬੰਬੇ ਚੌਪਾਠੀ, ਬੰਬੇ ਚੌਪਾਠੀ, ਇਹ ਬੰਬੇ ਦੇ ਨੇ ਭਾਈ, ਬੰਬੇ ਚੌਪਾਠੀ। ਲਓ ਜੀ, ਆ ਤਿਆਰ ਹੋ ਗਈ ਜੇ ਕੌਲੀ ਆਈਸਕ੍ਰੀਮ ਦੀ। ਸਹੀ ਬਾਤ ਹੈ। ਤੇ ਆਹ ਤੁਸੀਂ ਵੇਖ ਹੀ ਲੈਣਾ ਭਾਈ, ਮਸ਼ਹੂਰ ਜਲੇਬੀਆਂ ਦੇਸੀ ਘਿਓ ਦੀ। ਮੈਨੂੰ ਲੱਗਦਾ ਕੀ ਰੇਟ ਰੱਖਿਆ ਜੀ ਇਹਦਾ?
हंड्रेड का वन पीस।
ਹੰਡਰਡ ਕਾ ਵਨ ਪੀਸ ਹੈ ਜੀ, ਉਹੀ ਗੱਲ ਹੈ।
पाइया का एक देसी घी का।
ਪਾਈਆ ਹੈ, ਕਹਿੰਦਾ ਪਾਈਆ ਵੇਟ ਹੈ, ਇੱਕ ਸੌ ਰੁਪਏ ਦੀ ਜਲੇਬੀ ਹੈ। ਤੇ ਇਹ ਤੁਸੀਂ ਮੇਰੇ ਪਿਛਲੇ ਰਾਜਪੁਰ ਵਾਲੇ ਵਲੌਗ 'ਚ ਵੀ ਵੇਖੀ ਸੀ, ਕਿਸਾਨ ਮੇਲਿਆਂ ਤੇ ਵੀ ਭਾਈ ਆਉਂਦੇ ਨੇ, ਹਨਾ।
इंडिया से हो?
ਇਹ ਹੈ ਜਲੇਬੀਆਂ, ਉਹ ਹਰਿਆਣੇ ਦਾ ਸੀ, ਇਹ ਵੀ ਹਰਿਆਣਾ ਦੀ ਨੰਬਰ ਵਨ। ਇਹ ਨਹੀਂ ਪਤਾ ਵੀ ਬਾਈ ਉਹੀ ਹੈ ਕਿ ਕੋਈ ਹੋਰ ਹੈ। ਇਹ ਵੇਖੋ ਜੀ, Mumbai street foods, Mumbai street foods ਆ ਮਿਲ ਗਿਆ ਜੀ ਆਪਾਂ ਨੂੰ ਪਾਓ ਭਾਜੀ। ਠੀਕ ਹੈ ਜੀ, ਇਹ ਪਾਓ ਭਾਜੀ ਹੈ। ਆ ਕਿਹੜਾ ਹੋ ਗਿਆ ਕੋਈ ਬਰਗਰ ਸ਼ਰਗਰ। ਆ ਕਿਆ ਚੀਜ਼ ਹੈ ਜੀ?
वड़ा पाव।
ਹਾਂ, ਬੜਾ ਪਾਓ। ਉਸ ਤੋਂ ਬਾਅਦ ਅੱਗੇ ਆ ਜਾਓ ਜੀ, ਰਾਜਸਥਾਨੀ। ਆ ਬੈਠਾ ਵੀਰ ਆਪਣਾ ਰਾਜਸਥਾਨ ਤੋਂ, ਇਹ ਦੇਗਾ ਟਿਕਟ ਆਪਾਂ ਨੂੰ ਇਹਦੀ, ਕਾਹਦੀ, ਇਸ ਚੀਜ਼ ਦੀ, ਰਾਜਸਥਾਨੀ ਫੂਡਸ। ਇਹ ਵੇਖ ਲਈਏ ਕੀ ਕੀ ਚੀਜ਼ ਪਈ ਇੱਥੇ। ਪਕੌੜੇ ਪਕੌੜੇ ਪਏ ਨੇ ਤੇ ਜਲੇਬੀਆਂ ਨੇ। ਰਾਜਸਥਾਨ ਦੀ ਕਚੋਰੀ, ਕਚੋਰੀ ਹੈ ਸਾਹਿਬ ਜੀ ਇਹ? ਹੈ ਬਾਈ ਜੀ, ਕਚੋਰੀ ਹੈ? ਕਚੋਰੀ ਪਿਆਜ਼ ਦੀ ਤੇ ਦਾਲ ਦੀ ਕਚੋਰੀ ਹੈ ਵੀ ਰਾਜਸਥਾਨ ਦੀ ਫੇਵਰੇਟ।
प्याज की है, दाल की है।
ਤੇ ਆਹ ਵੇਖ ਲਓ ਤੁਸੀਂ, ਮੈਨੂੰ ਲੱਗਦਾ ਪੂਰੀ ਮਿਰਚ ਦਾ ਹੀ ਬਣਾਇਆ ਕੋਈ ਪਕੌੜਾ ਜਾਂ ਡੰਡੀ ਡੰਡੀ ਬਾਹਰ ਦਿਸਦੀ ਹੈ ਵੀ। ਪਗੜੀ ਤੋਂ ਹੀ ਬੰਦਾ ਵੇਲਾ ਪਛਾਣ ਲੈਂਦਾ ਵੀ ਰਾਜਸਥਾਨੀ ਨੇ, ਜਿਵੇਂ ਸਾਨੂੰ ਪੰਜਾਬ ਤੋਂ ਪਛਾਣ ਲੈਂਦੇ ਨੇ ਭਾਈ। ਉਸ ਤੋਂ ਬਾਅਦ ਹਿਮਾਚਲ ਫੂਡਸ ਆ ਗਏ, ਵੇਖੋ ਹਿਮਾਚਲ ਫੂਡਸ।
ये हमारे पास हिमाचली सिड्डू है।
ਹਿਮਾਚਲੀ ਸਿੱਧੂ,
ये बाहर से आटे का होता है, इसके अंदर ड्राई फ्रूट होते हैं, नमकीन होता है, साथ में अखरोट और तिल की चटनी होती है, साथ में टमाटर की चटनी होती है, साथ में देसी घी भी आता है इसके साथ।
ਅੱਛਾ ਹਾਂ, ਅੱਛਾ ਜੀ, ਦੇਸੀ ਘੀ ਵੀ ਆਤਾ ਹੈ। ਹਿਮਾਚਲੀ ਸਿੱਧੂ, ਵਾਹ ਜੀ ਵਾਹ, ਸ਼ੁਕਰੀਆ ਜੀ।
सिड्डू नाम है।
ਉਸ ਤੋਂ ਬਾਅਦ ਆਪਣੇ ਮੈਨੂੰ ਲੱਗਦਾ ਅੰਮ੍ਰਿਤਸਰੀ ਨਾਨ ਕੁਲਚਾ, ਵਾਹ ਜੀ ਵਾਹ, ਅੰਮ੍ਰਿਤਸਰੀ ਨਾਨ ਕੁਲਚਾ ਕਿਹੜਾ ਜੀ? ਇਹ ਤੇ ਪਤਾ ਹੀ ਆਪਾਂ ਨੂੰ। ਆ ਵੇਖ ਲਓ, ਨਿਊਟਰੀ ਕੁਲਚਾ ਵੀ ਕਹਿ ਦਿੰਦੇ ਆਪਾਂ ਕਈ ਵਾਰੀ ਇਹਨੂੰ। ਤੇ ਇੱਥੇ ਪੱਕਦੀਆਂ ਜੇ ਰੋਟੀਆਂ ਮੱਕੀ ਦੀਆਂ ਨਾਲ, ਤੇ ਨਾਲ ਗਰਮ ਹੁੰਦੇ ਨੇ ਕੁਲਚੇ। ਪਲੇਟ ਤਿਆਰ ਹੈ ਤੇ ਗਾਹਕ ਦਾ ਪਤਾ ਨਹੀਂ ਕਿੱਥੇ। ਚਲੋ ਤੁਹਾਡੀ ਹੀ ਹੋਣੀ, ਫੜ ਲਓ, ਅੱਗੇ ਆ ਜਾਓ। ਰੇਟ ਥੋੜ੍ਹੇ ਜਿਹੇ ਆਮ ਨਾਲੋਂ ਥੋੜ੍ਹੇ ਵੱਧ ਹੁੰਦੇ ਨੇ। ਤੇ ਅੰਨਾ ਡੋਸਾ, ਲਓ, ਇੱਧਰ ਇਹ ਆਪਣਾ ਸਾਂਬਰ ਤਿਆਰ ਹੋ ਰਿਹਾ ਤੇ ਆਹ ਡੋਸਾ ਤਿਆਰ ਹੁੰਦਾ ਜੇ ਪਿਆ। ਡੋਸੇ ਨੂੰ ਕਹਿੰਦੇ ਅਸੀਂ ਫਾਸਟ ਫੂਡ 'ਚ ਨਹੀਂ ਮੰਨਦੇ, ਕਿਉਂਕਿ ਇਹ ਇੱਕ ਸਟੇਟ ਦਾ ਫੂਡ ਹੈ, ਫਾਸਟ ਫੂਡ ਨਹੀਂ ਹੈਗਾ ਇਹ। ਤੇ ਉਂਝ ਖਾਣ ਨੂੰ ਵੀ ਠੀਕ ਰਹਿੰਦਾ। ਸਿੱਕਮ, ਸਿੱਕਮ ਚਾਈਨੀਜ਼, ਇਹ ਕੀ ਗੱਲ ਬਣੀ ਵੀ ਸਿੱਕਮ ਦੇ ਨਾਲੇ ਚਾਈਨੀਜ਼, ਮਨਚੂਰੀਅਨ ਰਾਈਸ, ਇਹ ਸਾਰਾ ਕੁਝ ਇੱਥੇ ਮਿਲ ਰਿਹਾ। ਠੀਕ, ਨਾਰਮਲ ਹੀ ਆ ਕੰਮ। ਤੇ ਆਹ ਵੇਖੋ, ਹੈ ਲੱਗ ਰਹੇ ਨੇ ਗੋਤੇ ਪੂਰੇ। ਕਰ ਲੋ ਢਿੱਡ ਅੰਦਰ ਤੁਸੀਂ, ਤੇ ਜਦੋਂ ਇੱਕ ਪਲੇਟ ਗਈ ਹੋਵੇ ਅੰਦਰ, ਮੈਂ ਜਿਵੇਂ ਦਾ ਫਿਰ ਭਟੂਰਾ ਉਵੇਂ ਦੀ ਫਿਰ ਕੀ ਆਖਾਂ ਹੁਣ ਮੈਂ। ਚਲੋ, ਲਾਹੌਰੀ ਪੰਜਾਬੀ ਢਾਬਾ, ਇੱਥੋਂ ਤੇ ਲੱਗਦਾ ਲੱਸੀ ਇੱਕ ਪੀ ਲੈਂਦੇ ਹਾਂ ਆਪਾਂ। ਆਹ ਮੇਰੇ ਵੀਰ ਨੇ ਇੱਥੇ ਬਣਾਉਂਦੀ ਲੱਸੀ। ਇੱਧਰ ਆਪਣਾ ਸਾਰਾ ਪੰਜਾਬੀ ਢਾਬਾ। ਉਹ ਪਰਲੇ ਪਾਸੇ ਉਹ ਮਿੱਟੀ ਦੇ ਪਏ ਨੇ ਭਾਂਡੇ, ਜਿਨ੍ਹਾਂ ਦੇ ਵਿੱਚ ਤੁਸੀਂ ਲੱਸੀ ਜਾਂ ਚਾਹ ਪਾ ਕੇ ਪੀਣੀ ਹੈ। ਤੇ ਉੱਧਰ ਤੁਹਾਨੂੰ ਵਿਖਾਇਆ ਸੀ ਮੈਂ, ਆਹ ਸਾਰੀ ਝੌਂਪੜੀ ਤੁਹਾਨੂੰ ਹੁਣ ਮੈਂ ਘੁੰਮ ਕੇ ਵਿਖਾ ਦਿੱਤੀ ਹੈ ਭਾਈ, ਠੀਕ ਹੈ। ਆਹ ਚੱਕੋ ਜੀ, ਲੱਸੀ ਦਾ ਗਲਾਸ ਤਿਆਰ ਹੈ। ਐਂ ਲੱਗਦਾ ਵੀ ਇੱਥੋਂ ਇੱਕ ਪੂਰਾ ਐਨ ਝਾਕਾ ਮਿਲ ਜਾਏਗਾ ਆਪਾਂ ਨੂੰ ਸ਼ੀਸ਼ ਮਹਿਲ 'ਚ ਲੱਗੇ ਸਾਰਸ ਮੇਲੇ ਦਾ। ਆਹ ਤੰਬੂ ਦੇ ਪਿੱਛੇ ਨਹੀਂ ਦਿਖਦਾ, ਜਾ ਕੇ ਵੇਖਦੇ ਆ। ਉਹ ਸਾਹਮਣੇ ਸ਼ੀਸ਼ ਮਹਿਲ, ਉਹਦੇ ਅੰਦਰ ਨਹੀਂ ਯਾਰ ਜਾਣ ਦਿੰਦੇ, ਪਤਾ ਨਹੀਂ ਕੀ ਚੱਲਦੀ ਪਈ ਅੰਦਰ ਕਾਰਗੁਜ਼ਾਰੀ। ਕੋਈ ਕਹਿੰਦਾ ਅੰਦਰ ਸ਼ੀਸ਼ਿਆਂ ਦੇ ਝੂਮਰ ਨੇ ਵੱਡੇ ਵੱਡੇ, ਕੋਈ ਕੁਛ ਹੈ। ਜੇ ਕੋਈ ਗਿਆ ਮੇਰਾ ਵੀਰ ਤੇ ਦੱਸਿਆ ਜੇ ਯਾਰ ਅੰਦਰ ਹੈ ਕੀ ਇਹ, ਤੇ ਅੰਦਰ ਜਾ ਕਿਵੇਂ ਸਕਨੇ। ਜੇਕਰ ਇਹ ਬ੍ਰਿਜ ਹੀ ਓਪਨ ਕਰ ਦੇਣ ਨਾ, ਇੱਥੋਂ ਲੈ ਕੇ ਉਹ ਪਰਲੇ ਸਿਰੇ ਤੱਕ ਜਾਂਦਾ ਏ, ਉਧਰੋਂ ਵੀ ਬੰਦ ਕੀਤਾ ਤੇ ਇਸ ਪਾਸੇ ਵੀ ਬੰਦ ਕੀਤਾ ਬਈ। ਜੇਕਰ ਇਹਨੂੰ ਹੀ ਓਪਨ ਕਰ ਦੇਣ ਨਾ, ਤੇ ਮੈਂ ਕਹਿੰਦਾ ਸ਼ਾਮ ਨੂੰ ਫਿਰ ਇੱਥੇ ਰੌਣਕਾਂ ਲੱਗ ਜਾਣ। ਟੂਰਿਸਟ ਅਗਰ ਡੈਸਟੀਨੇਸ਼ਨ ਬਣਾਉਣਾ ਵੀ ਹੋਵੇ ਨਾ, ਅਦਰਵਾਈਜ਼ ਬਾਕੀ ਦਿਨਾਂ ਚ ਆਉਣ ਦਾ ਨਾ ਤੇ ਇਹਦੇ ਅੰਦਰ ਕਦੇ ਜਾ ਸਕੇ ਆ, ਨਾ ਤੇ ਕਦੇ ਉੱਤੇ ਜਾ ਸਕੇ ਆ। ਤੇ ਬਸ ਆਹ ਵੇਖ ਲਓ ਜੀ, ਬਾਹਰੋਂ ਸ਼ੀਸ਼ ਮਹਿਲ ਆਹ ਚੀਜ਼ ਹੈ ਨਾ। ਲਓ, ਇਹ ਮੇਰਾ ਵੀਰ ਇੱਥੇ ਛੱਲੀ ਦੇ ਰਿਹਾ ਉਬਾਲ ਕੇ ਬਈ ਹੈ ਇੱਦਾਂ। ਵਾਹ ਜੀ, ਆਹ ਆ ਗਏ ਭਾਈ ਪੱਥਰ ਦੇ ਸਾਰੇ ਪੀਸ ਹਨਾ, ਵੱਡੇ ਘਰਾਂ 'ਚ ਵੱਡੀਆਂ ਕੋਠੀਆਂ 'ਚ ਲੱਗਣ ਵਾਲੇ, ਬਹੁਤ ਮਹਿੰਗੇ ਹੁੰਦੇ ਨੇ ਭਾਈ। ਮਸਾਲੇ ਕੁੱਟਣ ਵਾਲੇ ਤੋਂ ਲੈ ਕੇ ਧਿਆਨ ਧਰਨ ਤੱਕ ਤੇ ਸ਼ੇਰ ਦਾ ਮੂੰਹ, ਹਾਥੀ, ਊਂਟ, ਘੋੜੇ, ਸਾਰਾ ਕੁਝ ਮਿਲ ਜਾਣਾ। ਆਹ ਦੁਕਾਨ ਦੀ ਥੋੜ੍ਹੇ ਰਾਤ ਨੂੰ ਲੱਗਦਾ ਵੀਡੀਓ ਬਣਾਉਣ ਵਾਲੀ। ਵੇਖੋ ਹੈ ਝੂਮਰ ਝੂਮਰ ਕਿਵੇਂ ਲਿਸ਼ਕਦੇ ਫਿਰਦੇ ਨੇ। ਥੱਲਿਓਂ ਲੈ ਕੇ ਵੇਖਾਂ ਮੈਂ ਵੀਡੀਓ ਇਹਦੀ। ਆਹ ਦੇਖ, ਐਂ ਲਾਤਾ ਦੇਖ ਹਨਾ, ਆਹ ਦੇਖ। ਲੈ ਵੀ ਹੋਰ ਤਾਂ ਹੋਰ ਆਰਗੈਨਿਕ ਬਰੱਸ਼ ਵੀ ਆਏ ਜੇ, ਲੱਕੜੀ ਦੇ ਬਰੱਸ਼ ਨੇ ਸਾਰੇ। ਕਿੰਨੇ ਦਾ ਵੀਰਾ? ਪੰਜਾਹ ਰੁਪਏ ਦਾ ਲੱਕੜੀ ਦਾ ਹੈ। ਵਧੀਆ ਵੈਸੇ, ਇੰਨਾ ਮਾੜਾ ਤੇ ਨਹੀਂ, ਪੰਜਾਹ ਰੁਪਈਆਂ ਦਾ। ਹੋਈ ਜਾਂਦੀ ਵੇਖੋ ਸੇਲ ਵੀ ਉੱਧਰ। ਠੀਕ, ਸੀ ਐਮ ਸਾਹਿਬ ਦਾ ਪਿੰਡ ਆ ਗਿਆ ਸਤੌਜ ਹੈ। ਇਹ ਵੀਰ ਜੀ ਸਤੌਜ ਤੋਂ ਨੇ, ਮੈਂ ਇੱਧਰ ਮਾੜਾ ਬਣਾ ਲਾਂ। ਲਓ ਜੀ, ਇਹ ਮੇਰੇ ਵੀਰ ਜੀ ਨੇ ਪਿੰਡ ਸਤੌਜ ਤੋਂ, ਤੇ ਇਹਨਾਂ ਨੇ ਆਪਣਾ ਇਹ ਕੰਮ ਸਾਰਾ ਤੋਰਿਆ। ਵੇਖੋ ਹਲਦੀ ਇਹ ਮਸਾਲੇ ਨੇ, ਸਾਰਾ ਕੁਝ ਪਿਆ।
ਆ ਕਾਲੀ ਸਰੋਂ ਦਾ ਆ ਗਿਆ ਜੀ, ਕੋਲਡ ਪ੍ਰੈਸ।
ਕਾਲੀ ਸਰੋਂ ਦਾ, ਅੱਛਾ ਜੀ, ਹਾਂਜੀ।
ਇਹ ਪੀਲੀ ਸਰੋਂ ਦਾ ਆ ਗਿਆ ਜੀ ਤੇ ਅਲਸੀ ਦਾ ਜੀ।
ਹੂੰ ਹੂੰ ਅੱਛਾ, ਅਲਸੀ ਦਾ ਤੇਲ। ਇਹ ਮਤਲਬ ਇੱਕ ਗੱਲ ਮੇਰੇ ਧਿਆਨ ਦੇ ਆ ਜੇ, ਇਹ ਬਿਲਕੁਲ ਓਰੀਜਨਲ ਤੇਲ ਹੈ ਵੀ ਅਲਸੀ ਦਾ।
ਹਾਂਜੀ, ਹਾਂ, ਓਰੀਜਨਲ ਜੀ।
ਜਿਵੇਂ ਆਪਾਂ ਕੋਲੂ ਚ ਸਰੋਂ ਪਾਉਂਦੇ ਆ, ਤੇਲ ਨਿਕਲ ਗਿਆ, ਇਹ ਆਪਾਂ ਅਲਸੀ ਪਾਈ ਤੇ ਨਿਕਲ ਗਿਆ, ਉਹ ਕੁਝ ਹੋਰ ਤਾਂ ਨਹੀਂ ਐਡ ਹੁੰਦਾ?
ਹਾਂਜੀ, ਠੀਕ ਹੈ ਜੀ। ਹਾਂ, ਨਹੀਂ ਨਹੀਂ ਜੀ, ਆਪਾਂ ਜੀ ਸੌ ਪਰਸੈਂਟ ਸ਼ੁੱਧ ਜੀ। ਆਪਣੇ ਪਿੰਡ ਆਓ, ਕੋਈ ਮਰਜੀ, ਜਿਹੜਾ ਆਪਾਂ ਤੋਂ ਚੀਜ਼ ਲੱਗਿਆ ਉਹ ਦੱਸੇ ਆਪਾਂ ਨੂੰ, ਕਿਤੇ ਵੀ ਗਲਤ ਦਿੱਤੀ ਹੋਵੇ ਕੋਈ ਚੀਜ਼ ਜੀ ਆਪਾਂ ਨੇ।
ਹਾਂਜੀ, ਅੱਛਾ ਅੱਛਾ, ਠੀਕ ਹੈ, ਓਕੇ।
ਆਪਣੀ ਗਾਰੰਟੀ ਹੈ ਜੀ। ਇਹ ਮੂੰਗਫਲੀ ਦਾ ਤੇਲ ਆ ਗਿਆ ਜੀ।
ਮੂੰਗਫਲੀ ਦਾ ਤੇਲ ਹੋ ਗਿਆ।
ਇਹ ਤਿਲਾਂ ਦਾ ਆ ਗਿਆ ਜੀ, ਦਰਦ ਦੁਰਦ ਤੋਂ ਬਹੁਤ ਚੰਗਾ ਹੁੰਦਾ।
ਅੱਛਾ ਜੀ,
ਅਲਸੀ ਆ ਗਈ।
ਠੀਕ ਹੈ।
ਇਹ ਬਦਾਮ ਰੋਗਨ ਆ ਗਿਆ ਜੀ, ਰੀਜਨਲ।
ਓਰੀਜਨਲ ਬਦਾਮ ਰੋਗਨ,
ਹਾਂ, ਇਹ ਆ ਗਿਆ ਜੀ ਵਰਜਨ ਨਾਰੀਅਲ ਦਾ ਤੇਲ ਜੀ।
ਨਾਰੀਅਲ, ਹਾਂ, ਕੋਕੋਨਟ ਆਇਲ ਹੈ ਨਾ।
ਹਾਂ, ਸਾਰੇ ਇਹ ਪ੍ਰੋਡਕਟ ਇਹ ਆਪਣੇ ਨੇ ਜੀ। ਇਹ ਦੇਖੋ ਜੀ, ਇਹਦਾ ਵੀ ਤੇ ਜਿਹੜੀ ਚੀਜ਼ ਹੋਊ ਕੁਆਲਿਟੀ ਹੋਊ ਜੀ।
ਵੇਖੋ, ਓਏ ਹੋਏ ਹੋਏ, ਆਹ ਵੀਰ ਜੀ ਨੇ ਹਲਦੀ ਮਾੜਾ ਜਿਹਾ ਨਾ ਖੁਸ਼ਬੂ ਲੈਣ ਨੂੰ ਕਿਹਾ ਤੇ ਪ੍ਰੋਪਰ ਪਤਾ ਲੱਗਦਾ।
ਹਾਂਜੀ,
ਇਹ ਚੋਂ ਆਪਾਂ ਤੇਲ ਤੂਲ ਨਹੀਂ ਨਾ ਕੱਢਦੇ ਹੈਗੇ ਜਿਹੜਾ ਉਹ ਨਿਕਲਦਾ ਹੁੰਦਾ ਕੋਈ, ਹਨਾ?
ਨਾ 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 ਜੀ, ਨਾ ਜੀ, ਨਾ ਜੀ।
ਇਹ ਪਿਓਰ ਹੋ ਜਾਂਦੀ ਫਿਰ ਹਲਦੀ।
ਹਾਂਜੀ, ਪਿਓਰ ਜੀ।
ਕਿੰਨੇ ਚਿਰ ਤੋਂ ਕਰ ਰਹੇ ਕੰਮ ਤੁਸੀਂ?
ਮੈਨੂੰ ਹੋ ਗਏ ਜੀ ਚਾਰ ਪੰਜ ਸਾਲ ਜੀ।
ਅੱਛਾ ਜੀ, ਸਤੌਜ ਪਿੰਡ ਖਾਸ ਹੈ।
ਹਾਂ ਜੀ, ਸਤੌਜ ਪਿੰਡ। ਸੀਐਮ ਮਾਨ ਸਾਹਿਬ ਨੇ ਵੀ, ਆਪਣੀ ਮੁੱਖ ਮੰਤਰੀ ਸਾਹਿਬ ਨੇ ਵੀ ਵੀਡੀਓ ਪਾਈ ਹੋਈ ਹੈ ਜੀ।
ਹਾਂ, ਅੱਛਾ ਜੀ, ਠੀਕ ਹੈ।
ਅਸੀਂ ਸੈਲਫ ਗਰੁੱਪਾਂ 'ਚ ਕੰਮ ਕਰਦੇ ਹਾਂ।
ਜੇ ਕਿਸੇ ਨੇ ਗੱਲਬਾਤ ਕਰਨੀ ਹੈ, ਕੰਮ ਸ਼ੁਰੂ ਕਰਨਾ ਜਾਂ ਫਿਰ ਪ੍ਰੋਡਕਟ ਲੈਣੇ ਨੇ, ਵੀਰ ਜੀ ਨੰਬਰ ਬੋਲ ਦਿਓ ਆਪਣਾ ਇੱਕ ਵਾਰੀ।
ਅਠਾਨਵੇਂ ਇੱਕ ਸੌ ਸਤਵੰਜਾ ਜੀ ਤੇਈ ਅੱਠ ਸੌ ਇਕਾਨਵੇਂ, ਪਿੰਡ ਮੇਰਾ ਸਤੌਜ, ਕੋਈ ਵੀ ਕਨੈਕਟ ਕਰ ਸਕਦਾ ਬਾਈ ਜੀ।
ਠੀਕ ਠੀਕ ਹੈ, ਸ਼ੁਕਰੀਆ ਜੀ।
ਧੰਨਵਾਦ ਜੀ।
ਲਓ ਜੀ, ਆਹ ਵੇਖ ਲਓ, ਬਹੁਤ ਪੁਰਾਣੇ ਸਮੇਂ ਦਾ ਤੇ ਸਾਂਭੀਆਂ ਹੋਈਆਂ ਚੀਜ਼ਾਂ ਨਵੇਂ ਜ਼ਮਾਨੇ 'ਚ। ਵੇਖੋ ਘੜੀਆਂ, ਇਹ ਦੂਜਾ ਕੰਪਸ ਹੋ ਗਿਆ ਤੇ ਆ ਵਿੱਚ ਘੜੀ ਕਿੱਦਾਂ ਚੱਲ ਰਹੀ ਹੈ, ਕੰਪਸ ਇੱਧਰ ਸਾਰੇ ਆ ਵੇਖੋ ਹਨਾ, ਅੱਗੇ ਸ਼ੀਸ਼ੇ ਲੱਗੇ ਸਾਰੇ। ਤੇ ਆ ਵੇਖੋ, ਆ ਦੂਜੇ ਆਪਣੇ ਆਇਨਸਟਾਈਨ ਵਾਲੇ ਸ਼ੀਸ਼ੇ ਸਾਰੇ ਹਨਾ। ਵਾਹ ਜੀ ਵਾਹ। ਆ ਦੂਜੀ ਘੜੀ ਆਪਾਂ ਵੇਖਦੇ ਹੁੰਦੇ ਹਾਂ ਪੁਰਾਣੇ ਵਾਲੀ, ਕੀ ਟਾਈਮ ਹੋ ਗਿਆ ਜੇ ਵੇਖਣਾ ਹੋਵੇ ਤੇ ਹਨਾ। ਕਿੰਨੇ ਦੀ ਸਰ ਜੀ ਇਹ?
ये पाँच सौ की है जी।
ਪੰਜ ਸੌ ਦੀ। ਠੀਕ ਹੀ ਹੈ, ਮਤਲਬ ਬਹੁਤੀ ਓਰੀਜਨਲ ਨਹੀਂ ਹੋਣੀਆਂ, ਬਸ ਵੈਸੇ ਲੁੱਕ ਦਿੱਤੀ ਹੈ ਐਂਟੀਕ ਇਹਨਾਂ ਨੂੰ। ਪੰਜ ਸੌ ਦੀ ਹੈ, ਪੰਜ ਸੌ ਦੀ ਹੈ। ਬਾਕੀ ਆਹ ਥੋੜ੍ਹੀ ਮਹਿੰਗੀ ਹੋਣੀ ਹੈ। ਠੀਕ, ਆਹ ਸਾਰੇ ਦੇਖੋ ਰੇਤ ਘੜੀਆਂ ਹੋ ਗਈਆਂ, ਛੋਟੀਆਂ ਵੱਡੀਆਂ। ਇਸ ਨੂੰ ਪਲਟ ਦਈਏ ਇੱਦਾਂ, ਠੀਕ ਹੈ। ਇਹ ਆ ਰੇਤ ਘੜੀ। ਆਹ ਵੇਖ ਲਓ, ਆਹ ਵੀ ਯਾਨੀ ਕਿ ਵਰਕਿੰਗ 'ਚ ਨੇ। ਆਹ ਹੋ ਗਈਆਂ ਦੂਰਬੀਨਾਂ ਜੀਆਂ ਰਾਜੇ ਮਹਾਰਾਜਿਆਂ ਵਾਲੀਆਂ, ਉਹ ਟੈਲੀਫੋਨ ਹੋ ਗਿਆ। ਤੇ ਇਹਨੂੰ ਆਪਾਂ ਕੀ ਕਹਿੰਦੇ ਆ, ਪੁਰਾਣਾ ਯਾਨੀ ਕਿ ਉਹ, ਠੀਕ। ਇਹ ਚੱਲਦੇ ਨੇ ਤਵੇ ਰਿਕਾਰਡ ਹੈ ਕਿ ਨਾ। ਚੀਜ਼ਾਂ ਵੇਖੋ, ਉਧਰੋਂ ਵਿਖਾਣਾ ਤੁਹਾਨੂੰ ਮੈਂ। ਆਹ ਵੇਖ ਲਓ ਟੈਲੀਫੋਨ ਅੰਗਰੇਜ਼ਾਂ ਦੇ ਸਮੇਂ ਵਾਲਾ ਹਨਾ। ਆਹ ਟੈਲੀਫੋਨ ਹੈਲੋ ਕਰਨ ਵਾਲਾ, ਹੈਲੋ ਕਰਨ ਵਾਲਾ ਹੀ ਹੋਏਗਾ। ਆਹ ਵੇਖੋ, ਠੀਕ, ਇੱਥੋਂ ਨੰਬਰ ਡਾਇਲ ਹੁੰਦਾ ਇੱਦਾਂ, ਵਨ ਟੂ। ਆਹ ਤੇ ਮੇਰਾ ਟਰਾਈਪੋਡ ਨਹੀਂ ਕਿਤੇ, ਇਹ ਦੂਰਬੀਨ ਲਾਉਣ ਵਾਲਾ ਭਾਈ, ਠੀਕ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਦੂਰਬੀਨ 'ਤੇ ਲਾ ਲਵਾਂਗੇ। ਆਹ ਦੂਰਬੀਨਾਂ ਨੇ ਖਿੱਚ ਕੇ ਲੰਬੀ ਹੋਈ ਜਾਂਦੀ ਹੈ। ਤੇ ਆਹ ਬਾਕੀ ਵੇਖ ਲਓ ਪ੍ਰੋਡਕਟ ਹੈ ਨਾ, ਸ਼ੋਅ ਪੀਸ ਨੇ ਵੈਸੇ ਤੇ, ਮਤਲਬ ਇਹ ਨਹੀਂ ਵੀ ਉਸ ਸਮੇਂ ਦੇ ਸਾਂਭੇ ਨੇ, ਆਹ ਤੇ ਮੈਨੂੰ ਚੱਲਦੇ ਲੱਗਦੇ ਨੇ, ਠੀਕ, ਉਸੇ ਤਰ੍ਹਾਂ ਦੀ ਲੁੱਕ ਦੇ ਕੇ ਬਣਾਏ ਨੇ। ਲੈ ਵੀ ਆਹ ਦੇਖ ਲੈ ਭਾਈ ਹੈ ਨਾ, ਆਹ ਵੇਖ ਲਓ ਪੁਰਾਣੇ ਸਮੇਂ ਦੇ ਆਸਾ ਸਿੰਘ ਮਸਤਾਨਾ ਤੇ ਸੁਰਿੰਦਰ ਕੌਰ। ਆਹ ਚੱਕ ਕੇ ਦੇ ਉੱਤੇ ਵੱਜ ਜਾਂਦਾ। ਚੱਲਦੇ ਨੇ ਜੀ, ਵਰਕਿੰਗ ਚ ਆਏ।
हाँ जी, चल वर्किंग से।
ਵਾਹ ਜੀ ਵਾਹ, ਕਿਆ ਬਾਤ ਹੈ।
ਇਹ ਤੁਸੀਂ ਵੈਸੇ ਰੱਖਿਆ ਕਿ ਵੀ ਵੇਚਣ ਵਾਸਤੇ ਹੈ?
नहीं, ये बेचने वास्ते है जी।
ਕਿੰਨੇ ਦਾ ਹੋਏਗਾ ਇਹ?
ये चार से पाँच हज़ार तक सेल करते हैं जी हम।
ਚਾਰ ਤੋਂ ਪੰਜ ਹਜ਼ਾਰ ਤੱਕ। ਤੇ ਆਹ ਵਾਲੇ ਤਵੇ ਮਿਲ ਜਾਂਦੇ ਨੇ ਅੱਜ ਕੱਲ੍ਹ ਫਿਰ?
हाँ जी। हाँ जी, मिल जाते हैं।
ਜ਼ਿਆਦਾਤਰ ਪੁਰਾਣੇ ਸੌਂਗ ਹੀ ਮਿਲਦੇ ਨੇ ਨਾ?
ज़्यादातर पुराने मिलते हैं।
ਮਾੜਾ ਵੇਖ ਦਿਓ, ਮਾੜਾ ਘੁਮਾ ਕੇ ਵੇਖਿਓ, ਮਾੜਾ ਆਉਂਦੀ ਆਵਾਜ਼? ਹਾਂ, ਇੱਧਰੋਂ ਯਾਨੀ ਕਿ ਘੁਮਾਉਣਾ ਪੈਂਦਾ ਹਨਾ ਇਹਨੂੰ?
ये चाबी भरी जाती है।
ਅੱਛਾ, ਚਾਬੀ ਭਰੀ ਜਾਂਦੀ ਇੱਥੋਂ।
हाँ जी। पहले ज़माने में चाबी भरी जाती थी।
ਵਾਹ ਜੀ ਵੀਰ ਜੀ। ਹਾਂ, ਪਹਿਲੇ ਜ਼ਮਾਨੇ ਚਾਬੀ ਭਰੀ ਜਾਂਦੀ ਸੀ ਤੇ ਫਿਰ ਚੱਲ ਜਾਂਦੇ ਘੰਟਾ ਅੱਧਾ ਹਨਾ। ਤੇ ਹੁਣ ਵੇਖੋ ਸ਼ਾਇਦ ਆਵੇ ਆਵਾਜ਼। ਚਾਬਾ ਛੱਡ ਦਿਓ। ਬਸ ਠੀਕ ਹੈ। ਮੈਂ ਤੇ ਨਾਲ ਇੰਨਾ ਪੱਕਾ ਕੌਫੀ ਦਾ ਵੀ ਕਿਤੇ ਸ਼ੀਸ਼ ਮੇਲੇ 'ਚ ਕੌਫੀ ਮਿਲੇ ਨਾ ਮਿਲੇ, ਇਸ ਕਰਕੇ ਘਰੋਂ ਲੈ ਕੇ ਹੀ ਆਈਦੀ ਹੈ। ਠੀਕ ਹੈ। ਮੇਲਾ ਵੀ ਪੂਰਾ ਭਖਿਆ ਪਿਆ, ਜਿਵੇਂ ਦਾ ਦਿਨ ਭਖਿਆ, ਪੂਰੀ ਧੁੱਪ ਤੇ ਧੁੱਪ ਦੇ ਵਿੱਚ ਪੂਰੇ ਗੇੜੇ ਲੱਗ ਰਹੇ ਨੇ ਸ਼ੀਸ਼ ਮਹਿਲ ਦੇ। ਜਿਵੇਂ ਜਿਵੇਂ ਸ਼ਾਮ ਪਈ ਜਾਏਗੀ, ਉਵੇਂ ਉਵੇਂ ਮੇਲਾ ਹੋਰ ਜ਼ਿਆਦਾ ਸਜੀ ਜਾਏਗਾ। ਉਹ ਰੰਗ ਬਰੰਗੇ ਫਿਰ ਲਾਈਟਾਂ ਲੂਟਾਂ ਲੱਗ ਜਾਂਦੀਆਂ ਨਾ, ਤੇ ਫਿਰ ਚੰਗਾ ਲੱਗਦਾ। ਤੇ ਮੈਂ ਪਹਿਲਾਂ ਤਾਂ ਆ ਗਿਆ ਵੀ ਚਲੋ ਭੀੜ ਘੱਟ ਹੋਏਗੀ ਤੇ ਆਪਾਂ ਤੁਰ ਫਿਰ ਕੇ ਵੇਖ ਲਾਂਗੇ, ਨਹੀਂ ਤੇ ਫਿਰ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ। ਇਹ ਮੇਰੇ ਵੀਰ ਪੰਜਾਬੀ ਯੂਨੀਵਰਸਿਟੀ ਤੋਂ ਨੇ ਸਟੂਡੈਂਟ, ਇਹਨਾਂ ਨੇ ਬੁੱਕ ਸਟਾਲ ਲਾਈ ਏ ਤੇ ਆਪਾਂ ਆਪਣੀ ਮਨਪਸੰਦ ਦੋ ਚਾਰ ਕਿਤਾਬਾਂ ਇਹਨਾਂ ਤੋਂ ਲੈ ਲਈਆਂ ਨੇ। ਠੀਕ ਹੈ ਫਿਰ, ਖੁਸ਼ੀ ਹੋਈ ਮਿਲ ਕੇ। ਚੰਗਾ ਬਈ। ਲੈ ਵੀ ਇਸ ਪਾਸੇ ਲੱਗਾ ਸਾਰਾ ਹੇਠਾਂ ਮੇਲਾ, ਆਪਾਂ ਤਕਰੀਬਨ ਘੁੰਮ ਕੇ ਵੇਖ ਹੀ ਲਿਆ ਤੇ ਹੁਣ ਆਪਾਂ ਉਰਲੇ ਪਾਸੇ ਆ ਗਏ ਹਾਂ। ਸਾਹਮਣੇ ਮੇਨ ਬਿਲਡਿੰਗ ਹੈ, ਉਧਰ ਝੂਲੇ ਸੀ ਤੇ ਹੁਣ ਆਪਾਂ ਇੱਧਰ ਆ ਗਏ ਹਾਂ। ਇਸ ਪਾਸੇ ਸਟਾਕ ਹੀ ਸਟਾਕ ਹੈ। ਜਿਹੜਾ ਥੱਲੇ ਫਰਨੀਚਰ ਵਗੈਰਾ ਪਿਆ ਨਾ, ਉਹਨਾਂ ਵੀਰਾਂ ਦਾ ਇੱਧਰ ਕਹਿ ਲਓ ਕਿ ਸਾਰਾ ਸਮਾਨ ਆ, ਤੇ ਉਹ ਪਰਲੇ ਪਾਸੇ ਕੰਧ ਜੇ ਸ਼ੀਸ਼ ਮਹਿਲ ਦੀ। ਲਓ ਜੀ, ਹੁਣ ਆਪਾਂ ਚੱਲੇ ਆ ਮੇਲੇ ਤੋਂ ਵਾਪਸ, ਸ਼ਾਮਾਂ ਪੈ ਗਈਆਂ ਨੇ। ਅਗਲੇ ਸਾਲ ਮਿਲਦੇ ਆ, ਆ ਜਾਓ ਤੁਸੀਂ ਵੀ। ਹੈ, ਓਕੇ, ਬਾਏ, ਟਾਟਾ।